ਸ਼੍ਰੋਮਣੀ Akali Dal ਦੀ ਵੋਟ 13.46% ਤੇ ਸਿਮਟੀ। ਦੇਸ਼ ਦੀ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਦੇ 10 ਉਮੀਦਵਾਰਾਂ ਦੀਆਂ ਹੋਈਆਂ ਜ਼ਮਾਨਤਾਂ ਜ਼ਬਤ। ਸ਼੍ਰੋਮਣੀ Akali Dal ਜੋ ਕਿ ਦੇਸ਼ ਦੀ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਹੈ, ਇਸ ਦੀ ਨੀਂਹ ਦਸੰਬਰ 1920 ਵਿੱਚ ਰੱਖੀ ਗਈ। ਜੇਕਰ ਦੇਖਿਆ ਜਾਵੇ ਤਾਂ ਕਾਂਗਰਸ ਤੋਂ ਬਾਅਦ ਭਾਰਤ ਦੀ ਸਭ ਤੋਂ ਪੁਰਾਣੀ ਪਾਰਟੀ ਸ਼੍ਰੋਮਣੀ Akali Dal ਹੀ ਹੈ। ਇਸ ਪਾਰਟੀ ਨੂੰ ਬਣਾਉਣ ਦੇ ਲਈ ਬਹੁਤ ਸਾਰੇ ਸਿੱਖਾਂ ਨੂੰ ਕੁਰਬਾਨੀਆਂ ਦੇਣੀਆਂ ਪਈਆਂ। ਸ਼੍ਰੋਮਣੀ Akali Dal ਦੀ ਸ਼ੁਰੂਆਤ ਸਿੱਖਾਂ ਦੇ ਮਸਲਿਆਂ ਦੇ ਹੱਲ ਦੇ ਲਈ ਸੰਘਰਸ਼ ਕਰਨਾ ਤੇ ਮਨੁੱਖਤਾ ਦੇ ਭਲੇ ਲਈ ਪਹਿਰੇਦਾਰੀ ਕਰਨ ਲਈ ਹੋਈ ਸੀ, ਪਰ ਹੌਲੀ-ਹੌਲੀ ਅਕਾਲੀ ਲੀਡਰਸ਼ਿਪ ਦੀਆਂ ਕਮੀਆਂ ਕਰਕੇ ਸ਼੍ਰੋਮਣੀ Akali Dal ਨੇ ਜਿੱਥੇ ਸਿੱਖਾਂ ਦੇ ਮਸਲਿਆਂ ਤੋਂ ਪੈਰ ਪਛਾਂਹ ਖਿੱਚੇ, ਉੱਥੇ ਹੋਰ ਪੀੜਤ ਧਿਰਾਂ ਦੀ ਵੀ ਪਹਿਰੇਦਾਰੀ ਕਰਨੀ ਜਾਂ ਕਹਿ ਲਓ ਕਿ ਉਹਨਾਂ ਦਾ ਸਾਥ ਦੇਣਾ ਛੱਡ ਦਿੱਤਾ। ਕੇਂਦਰੀ ਸੱਤਾ ਨੇ ਵੱਖ-ਵੱਖ ਰਾਜਾਂ ਦੇ ਲੋਕਾਂ ਨਾਲ ਅਨੇਕਾਂ ਧੱਕੇ ਕੀਤੇ, ਪਰ ਅਕਾਲੀ ਆਗੂਆਂ ਨੇ ਚੂੰ ਤੱਕ ਨਹੀਂ ਕੀਤੀ। ਜੇਕਰ ਮੌਜੂਦਾ ਦੌਰ ਵਿੱਚ Akali Dal ਦਾ ਰਾਜਨੀਤਿਕ ਸਰੂਪ ਦੇਖੀਏ ਤਾਂ ਕਾਫੀ ਬਦਲ ਗਿਆ ਹੈ। 2017 ਤੋਂ ਬਾਅਦ Akali Dal ਦੀ ਲੀਡਰਸ਼ਿਪ ਤੇ ਵੋਟ ਬੈਂਕ ਵਿੱਚ ਲਗਾਤਾਰ ਨਿਘਾਰ ਆ ਰਿਹਾ ਹੈ। 2024 ਦੀਆਂ ਲੋਕ ਸਭਾ ਚੋਣਾਂ ਦੇ ਨਤੀਜਿਆਂ ਦਾ ਵਿਸ਼ਲੇਸ਼ਣ ਕੀਤਾ ਜਾਵੇ ਤਾਂ ਇਹਨਾਂ ਚੋਣਾਂ ਵਿੱਚ ਸ਼੍ਰੋਮਣੀ Akali Dal ਨੂੰ 2022 ਨਾਲੋਂ ਵੀ ਘੱਟ ਵੋਟਾਂ ਮਿਲੀਆਂ। ਸ਼੍ਰੋਮਣੀ Akali Dal ਦੇ ਲੋਕ ਸਭਾ ਦੇ 10 ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋ ਚੁੱਕੀ ਹੈ। ਇਹ ਸ਼੍ਰੋਮਣੀ Akali Dal ਦੇ ਇਤਿਹਾਸ ਵਿੱਚ ਪਹਿਲੀ ਵਾਰ ਵਾਪਰਿਆ, ਕਿਉਂਕਿ ਆਜ਼ਾਦੀ ਤੋਂ ਬਾਅਦ ਸ਼੍ਰੋਮਣੀ Akali Dal ਸੱਤਾ ਵਿੱਚ ਹੁੰਦਾ ਸੀ ਜਾਂ ਫਿਰ ਵਿਰੋਧੀ ਧਿਰ ਵਿੱਚ ਭੂਮਿਕਾ ਨਿਭਾਉਂਦਾ ਸੀ, ਪਰ 2017 ਤੋਂ ਲਗਾਤਾਰ ਸ਼੍ਰੋਮਣੀ Akali Dal ਹਾਸ਼ੀਏ ਵੱਲ ਜਾ ਰਿਹਾ ਹੈ। ਇਹਨਾਂ ਲੋਕ ਸਭਾ ਚੋਣਾਂ ਮੌਕੇ ਵੀ ਸ਼੍ਰੋਮਣੀ Akali Dal ਦੀ ਅਗਵਾਈ ਕਰ ਰਹੇ ਬਾਦਲ ਪਰਿਵਾਰ ਨੇ ਪੂਰਾ ਜ਼ੋਰ ਲਾ ਕੇ ਸਿਰਫ Bathinda ਦੀ ਸੀਟ ਜਿੱਤੀ ਤੇ ਦੂਜੇ ਹਲਕਿਆਂ ਨੂੰ ਸੁੰਨਾ ਛੱਡ ਦਿੱਤਾ, ਜਿਸ ਕਰਕੇ ਦੂਜੇ ਆਗੂਆਂ ਵਿੱਚ ਰੋਸ ਹੈ। ਕਈਆਂ ਨੇ ਆਪਣਾ ਗੁੱਸਾ ਵੀ ਜ਼ਾਹਰ ਕੀਤਾ ਹੈ। ਸ਼੍ਰੋਮਣੀ Akali Dal ਦੇ ਅੰਦਰ ਸੁਲਗ ਰਹੀ ਅੱਗ ਕਿਸੇ ਸਮੇਂ ਵੀ ਸਿਆਸੀ ਭਾਂਬੜ ਬਣ ਸਕਦੀ ਹੈ। ਇਹਨਾਂ ਚੋਣਾਂ ਵਿੱਚ ਇਹ ਵੀ ਸਾਹਮਣੇ ਆਇਆ ਕਿ Akali Dal ਵੋਟ ਬੈਂਕ ਪੱਖੋਂ ਚੌਥੇ ਸਥਾਨ ਤੇ ਆ ਗਿਆ। ਹੈਰਾਨੀ ਇਸ ਗੱਲ ਦੀ ਵੀ ਹੈ ਕਿ ਭਾਜਪਾ ਨੇ ਪਹਿਲੀ ਵਾਰ ਪੰਜਾਬ ਵਿੱਚ ਇਕੱਲਿਆਂ ਚੋਣ ਲੜੀ ਹੈ ਤੇ ਉਹਨਾਂ ਨੂੰ ਪੰਜਾਬੀਆਂ ਨੇ ਸ਼੍ਰੋਮਣੀ Akali Dal ਬਾਦਲ ਨਾਲੋਂ ਵੱਧ ਵੋਟ ਪਾਈ ਹੈ। ਧੰਨਵਾਦ।